ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਪਿਛਲੇ ਸਮੇਂ ਇਹਨਾਂ ਦੀਆਂ ਅਫਵਾਹਾਂ ਉੱਡੀਆਂ ਕਿ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਹਾਲਾਂਕਿ ਚੰਨੀ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਮੈਂ ਸਿਰਫ ਕਾਂਗਰਸ ਦੇ ਵਿੱਚ ਹੀ ਰਹਿਣਾ, ਉਹ ਸਭ ਝੂਠੀਆਂ ਅਫਵਾਹਾਂ ਨੇ, ਇੱਥੇ ਹੀ ਰਹਿਣਾ, ਕਾਂਗਰਸ ਦੇ ਲਈ ਹਮੇਸ਼ਾ ਕੰਮ ਜਿਹੜਾ ਕਰਦੇ ਰਹਿਣਾ। ਹਾਲਾਂਕਿ ਕਾਂਗਰਸ ਦੇ ਵਿੱਚ ਹਮੇਸ਼ਾ ਪਾਰਟੀ ਦੇ ਵਿੱਚ ਜਿਹੜਾ ਰੌਲਾ ਰੱਪਾ, ਕਦੇ ਸੀਐਮ ਦੇ ਚਿਹਰੇ ਨੂੰ ਲੈ ਕੇ, ਕਦੇ ਇੱਕ ਦੂਜੇ ਦੀ ਮਾੜੀ ਮੋਟੀ ਛੋਟੀ ਮੋਟੀ ਗੱਲ ਨੂੰ ਲੈ ਕੇ ਆਨਾ ਤਾਨੀ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ। ਜੇਕਰ ਉੱਧਰੋਂ ਨਿਬੜਦੀ ਹੈ, ਰਾਹੁਲ ਗਾਂਧੀ ਮੀਟਿੰਗ ਬੁਲਾਉਂਦੇ ਨੇ, ਨਿਬੇੜਦੇ ਨੇ। ਕਾਂਗਰਸੀ ਲੀਡਰਾਂ ਦੀ ਜੇਕਰ ਆਪਸ ਦੇ ਵਿੱਚ ਕਿਤੇ ਨਿਬੜ ਜਾਂਦੀ ਹੈ ਤਾਂ ਨਾਲ ਦੀ ਨਾਲ ਕਿਤੇ ਨਾ ਕਿਤੇ ਸਟੇਜ 'ਤੇ ਜਿਹੜੇ ਇਹਨਾਂ ਦੇ ਲੀਡਰ ਨੇ, ਬੁਲਾਰੇ ਨੇ, ਕਿਤੇ ਨਾ ਕਿਤੇ ਫੇਰ ਉਹਨਾਂ ਵੱਲੋਂ ਵਿਵਾਦਿਤ ਬਿਆਨ ਦੇ ਦਿੱਤਾ ਜਾਂਦਾ, ਮਾਮਲਾ ਫੇਰ ਭਖ ਜਾਂਦਾ। ਪਹਿਲਾਂ ਰਾਜਾ ਵੜਿੰਗ ਦਾ ਕੋਈ ਨਾ ਕੋਈ ਬਿਆਨ ਇਸੇ ਤਰ੍ਹਾਂ ਦਾ, ਜਿਵੇਂ ਤਰਨ ਤਾਰਨ ਦੇ ਵਿੱਚ ਵੀ ਪਹਿਲਾਂ ਰਾਜਾ ਵੜਿੰਗ ਵੱਲੋਂ ਜਿਹੜੇ ਸ਼ਬਦ ਮੂੰਹੋਂ ਬੋਲੇ ਗਏ, ਉਹਦਾ ਸਿੱਟਾ ਤਰਨ ਤਾਰਨ ਦੀ ਸੀਟ ਤੋਂ ਨਿਕਲਿਆ, ਪਤਾ ਚੱਲਿਆ। ਔਰ ਉਸ ਤੋਂ ਬਾਅਦ ਲਗਾਤਾਰ ਫਿਰ ਚਾਹੇ ਕਹਿ ਦਈਏ ਜਿਹੜਾ ਮਨਰੇਗਾ ਨੂੰ ਲੈ ਕੇ ਜਿਹੜਾ ਸੰਗਰਾਮ ਵਿੱਢਿਆ ਸੀ, ਉੱਥੇ ਰਾਜਾ ਵੜਿੰਗ ਤੋਂ ਫਿਰ ਕੋਈ ਨਾ ਕੋਈ ਜਿਹੜੇ ਬਿਆਨ ਇਸ ਤਰ੍ਹਾਂ ਦੇ ਦਿੱਤੇ ਜਾਂਦੇ ਨੇ, ਜਿਸ ਨਾਲ ਕਾਂਗਰਸ ਨੂੰ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਜਾਂ ਖਮਿਆਜਾ ਭੁਗਤਣਾ ਪੈ ਸਕਦਾ। ਰਾਜਾ ਵੜਿੰਗ ਟਿਕਦੇ ਨੇ ਤਾਂ ਨਾਲ ਦੀ ਨਾਲ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਕਹਿਣ ਵਾਲੇ ਕਿ ਉਹ ਉਹਨਾਂ ਦੇ ਨਾਲ ਦੀ ਨਾਲ ਉਹ ਵੀ ਕਿਤੇ ਨਾ ਕਿਤੇ ਤਾਂਜਾ ਜਿਹੜਾ ਕੱਸਦੇ ਨਜ਼ਰ ਆ ਜਾਂਦੇ ਨੇ। ਇਸ ਵਿਚਾਲੇ ਅਫਵਾਹਾਂ ਉੱਡਦੀਆਂ ਨੇ ਕਿ ਸੀਐਮ ਦੇ ਚਿਹਰੇ ਨੂੰ ਜਾਣਬੁੱਝ ਕੇ ਕਿ ਜੇਕਰ ਚੰਨੀ ਨੂੰ ਐਲਾਨਦੇ ਨੇ ਤਾਂ ਉਹਨਾਂ ਦੇ ਰਾਹ ਦਾ ਰੋੜਾ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਬਣੇ ਹੋਏ ਨੇ, ਕਿ ਜਾਣਬੁੱਝ ਕੇ ਆਏ ਦਿਨ ਸਟੇਜ ਤੋਂ ਕੋਈ ਨਾ ਕੋਈ ਜਾਣਬੁੱਝ ਕੇ ਜਿਹੜਾ ਇਹਨਾਂ ਨੇ ਵਿਵਾਦਿਤ ਜਿਹੜਾ ਵਿਵਾਦਿਤ ਕਹਿ ਦਈਏ ਬਿਆਨ ਦੇਣਾ ਹੀ ਹੁੰਦਾ। ਚੰਨੀ ਕਰ ਰਿਹਾ ਮਸਲੇ ਹੱਲ। ਚੰਨੀ, ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ, ਉਹ ਅਲੱਗ ਲਾਈਨ 'ਤੇ ਤੁਰੇ ਹੋਏ ਨੇ। ਉਹ ਆਏ ਦਿਨ ਵੀਡੀਓ ਉਹਨਾਂ ਦੀ ਵਾਇਰਲ ਹੁੰਦੀਆਂ ਨੇ, ਨਸ਼ਾ ਕਿੱਥੇ ਵਿਕ ਰਿਹਾ ਜਾਂ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਕਰਨ 'ਤੇ ਲੱਗੇ ਹੋਏ ਨੇ ਚਰਨਜੀਤ ਸਿੰਘ ਚੰਨੀ। ਉਹ ਆਏ ਦਿਨ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਇਸ ਤਰ੍ਹਾਂ ਦੀ ਵੀਡੀਓ ਹਮੇਸ਼ਾ ਜਿਹੜੀਆਂ ਉਹਨਾਂ ਨੇ ਅਲੱਗ ਜਿਹੜਾ ਪਲੇਟਫਾਰਮ ਇੱਕ ਚੁਣਿਆ ਹੋਇਆ ਕਿ ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ 'ਤੇ ਕਿੰਨਾ ਕੁ ਜ਼ੋਰ ਦੇ ਰਹੀ ਹੈ ਔਰ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਕਿੰਨਾ ਕੁ ਜ਼ੋਰ ਦੇ ਰਹੀ ਹੈ। ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਪੰਜ ਮਿੰਟ ਦੇ ਵਿੱਚ ਜਿਹੜਾ ਦਸ ਮਿੰਟ ਦੇ ਵਿੱਚ ਜਿਹੜਾ ਨਸ਼ਾ ਮਿਲ ਜਾਂਦਾ, ਕਿ ਇੰਨੀ ਛੇਤੀ ਤਾਂ ਨਾ ਤਾਂ ਪੁਲਿਸ ਆਵੇ ਅਤੇ ਨਾ ਹੀ ਕੋਈ ਫੂਡ ਡਿਲੀਵਰੀ ਵਾਲਾ ਜਲਦੀ ਜਿਹੜੀ ਡਿਲੀਵਰ ਕਰਦੇ ਚੀਜ਼ ਕੋਈ, ਤਾਂ ਉਸ ਤੋਂ ਪਹਿਲਾਂ ਹੀ ਮਤਲਬ ਪੰਜ ਦਸ ਮਿੰਟਾਂ ਦੇ ਵਿੱਚ ਹੀ ਚਿੱਟਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਉਹ ਚਿੱਟਾ ਪੰਜ ਦਸ ਮਿੰਟਾਂ ਦੇ ਵਿੱਚ ਜਿਹੜਾ ਮਿਲ ਜਾਂਦਾ। ਚੰਨੀ ਕਰ ਰਿਹਾ ਇਹ ਮਸਲੇ ਹੱਲ ਔਰ ਦੂਜੇ ਪਾਸੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨਵਾਂ ਖੱਡਾ ਕਾਂਗਰਸ ਦੇ ਲਈ ਪੁੱਟਦੇ ਨਜ਼ਰ ਆਉਂਦੇ ਨੇ। ਇਲਜ਼ਾਮ ਲਗਾਤਾਰ ਉਹਨਾਂ 'ਤੇ ਲੱਗ ਰਹੇ ਨੇ। ਹਾਲਾਂਕਿ ਜੇਕਰ ਉਹਨਾਂ ਨੂੰ ਕੋਈ ਇੰਟਰਵਿਊ ਹੁੰਦੀ ਹੈ ਜਾਂ ਗੱਲਬਾਤ ਰੱਖੀ ਜਾਂਦੀ ਹੈ ਤਾਂ ਉਹ ਆਪਦੇ ਆਪ ਨੂੰ ਮਤਲਬ ਸਾਫ਼ ਦੱਸਦੇ ਨੇ, ਕਹਿ ਦਿੰਦੇ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ, ਨਾ ਹੀ ਕੋਈ ਕਲੈਰੀਫਿਕੇਸ਼ਨ ਅਸੀਂ ਕਰੀਏ, ਕਿ ਅਸੀਂ ਕੰਮ ਕਰ ਰਹੇ ਹਾਂ, ਕਾਂਗਰਸ ਪਾਰਟੀ ਦੇ ਲਈ ਕੰਮ ਕਰ ਰਹੇ ਹਾਂ। ਅਸੀਂ ਕਾਂਗਰਸ ਦੀ ਮਤਲਬ ਸਰਕਾਰ ਹੈ ਜਿਹੜੀ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਸਰ ਕਾਂਗਰਸ ਦੀ ਸਰਕਾਰ ਬਣਾਉਣਾ ਚਾਹੁੰਦੇ ਹਾਂ, ਉਸ ਲੀਹ 'ਤੇ ਚੱਲੇ ਹੋਏ ਹਾਂ।
ਕਿ ਗਲਤ ਬਿਆਨ ਅਸੀਂ ਨਹੀਂ ਦੇ ਰਹੇ, ਉਹ ਆਪਦੀਆਂ ਸਫਾਈਆਂ ਜਿਹੜੀਆਂ ਉਹ ਦੇ ਦਿੰਦੇ ਨੇ। ਹੁਣ ਰੌਲਾ ਇਹ ਹੈ ਕਿ ਰਾਜਾ ਵੜਿੰਗ ਚੱਲੀ ਜਾਂਦੇ ਆ ਸਹੀ, ਪ੍ਰਤਾਪ ਸਿੰਘ ਬਾਜਵਾ ਸਹੀ ਚੱਲੀ ਜਾਂਦੇ ਆ ਜਾਂ ਚਰਨਜੀਤ ਸਿੰਘ ਚੰਨੀ ਸਹੀ ਚੱਲੀ ਜਾਂਦੇ ਆ? ਕਿ ਅਸਲ ਦੇ ਵਿੱਚ ਰੌਲਾ ਕਿਤੇ ਨਾ ਕਿਤੇ ਸੀਐਮ ਨੂੰ ਵੀ ਲੈ ਕੇ ਐਲਾਨੇ ਜਾਣ ਤੇ ਵੀ ਕਿਤੇ ਨਾ ਕਿਤੇ ਜਿਹੜਾ ਰੌਲਾ ਪੈ ਰਿਹਾ। ਜੇਕਰ ਕਾਂਗਰਸ ਪਾਰਟੀ ਸੀਐਮ ਨਹੀਂ ਐਲਾਨ ਰਹੀ, ਕਹਿ ਰਹੇ ਨੇ ਕਿ ਕਾਂਗਰਸ ਦੇ ਬਸ ਇਕੱਲੇ ਸੀਐਮ ਜਿਹੜਾ ਨਹੀਂ ਐਲਾਨਿਆ ਜਾਣਾ, ਭੂਪੇਸ਼ ਬਘੇਲ ਕੀ ਹੋ ਸਕਦੇ ਨੇ ਜਾਂ ਰਾਹੁਲ ਗਾਂਧੀ ਕਿਸੇ ਹੋਰ ਨਵੇਂ ਚਿਹਰੇ ਨੂੰ ਅੱਗੇ ਲੈ ਕੇ ਆਉਣਗੇ? ਕਿ ਸੀਐਮ ਦਾ ਚਿਹਰਾ ਜਿੰਨਾ ਚਿਰ ਨਹੀਂ ਐਲਾਨ ਦਿੱਤਾ ਜਾਂਦਾ, ਜਿੰਨਾ ਚਿਰ ਇਹਨਾਂ ਦੇ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਐਮਐਲਏ ਹਲਕਿਆਂ ਦੇ ਨਹੀਂ ਐਲਾਨ ਦਿੱਤੇ ਜਾਂਦੇ, ਓਨਾ ਚਿਰ ਇਹ ਕਾਂਗਰਸ ਪਾਰਟੀ 'ਚ ਕਾਟੋ ਕਲੇਸ਼ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਤੇ ਇਸ ਦਾ ਫਾਇਦਾ ਵਿਰੋਧੀ ਪਾਰਟੀਆਂ ਨੂੰ ਲਗਾਤਾਰ।